ਵੱਡੀ ਖਬਰ mukatsar sahib ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕੋਟਕਪੂਰਾ ਮਾਰਗ ਤੇ ਪਿੰਡ ਉਦੇਕਰ ਨੇੜੇ punjab roadways ਅਤੇ ਬਲੈਰੋ ਪਿਕਅਪ ਦੀ ਆਮੋ ਸਾਹਮਣੇ ਭਿਆਨਕ ਟੱਕਰ ਹੁੰਦੀ ਹੈ। ਦੱਸ ਦਈਏ ਕਿ ਬੁਰੀ ਤਰ੍ਹਾਂ ਜਿਹੜੀ ਬਲੈਰੋ ਗੱਡੀ ਹੈ ਉਹ ਨੁਕਸਾਨੀ ਗਈ ਹੈ। ਟੱਕਰ ਇੰਨੀ ਜ਼ਿਆਦਾ ਭਿਆਨਕ ਸੀ ਕਿ ਬਲੈਰੋ ਚਾਲਕ ਜਿਹੜਾ ਹੈ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ ਹੈ ਡਰਾਈਵਰ ਨੂੰ। ਦੂਜੇ ਪਾਸੇ ਜਦੋਂ punjab roadways ਦੇ ਡਰਾਈਵਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਦੇ ਵੱਲੋਂ ਦੱਸਿਆ ਗਿਆ ਕਿ ਬਲੈਰੋ ਪਿਕਅਪ ਗੱਡੀ ਇੰਨੀ ਸਪੀਡ ਤੇ ਸੀ ਕਿ ਡਰਾਈਵਰ ਤੋਂ ਜਿਹੜਾ ਹੈ ਗੱਡੀ ਦਾ ਸੰਤੁਲਨ ਨਹੀਂ ਸੰਭਾਲਿਆ ਗਿਆ, ਜਿਸ ਤੋਂ ਬਾਅਦ ਰੋਂਗ ਸਾਈਡ ਆ ਕੇ ਗੱਡੀ ਜਿਹੜੀ ਹੈ ਉਹ punjab roadways ਦੀ ਬੱਸ ਦੇ ਵਿੱਚ ਜਾ ਟਕਰਾਈ ਹੈ, ਜਿਸ ਤੋਂ ਬਾਅਦ ਜਿਹੜਾ ਡਰਾਈਵਰ ਹੈ, ਬਲੈਰੋ ਗੱਡੀ ਦਾ ਜਿਹੜਾ ਡਰਾਈਵਰ ਹੈ, ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਹੈ, ਜਿਸ ਨੂੰ ਇਲਾਜ ਦੇ ਲਈ ਸਰਕਾਰੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। punjab roadways ਦੀ ਜਿਹੜੀ ਬੱਸ ਹੈ ਉਹ ਵੀ ਨੁਕਸਾਨੀ ਗਈ ਹੈ, ਪਰ ਗਨੀਮਤ ਇਹ ਰਹੀ ਕਿ ਸਵਾਰੀਆਂ ਦਾ ਜਿਹੜਾ ਹੈ ਉਹ ਬਚਾ ਰਿਹਾ ਹੈ। ਸਿਰਫ ਬਲੈਰੋ ਗੱਡੀ ਦਾ ਜਿਹੜਾ ਡਰਾਈਵਰ ਹੈ ਉਹ ਜ਼ਖਮੀ ਹੋਇਆ ਹੈ। ਤਾਂ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਹ mukatsar sahib ਤੋਂ ਸਾਹਮਣੇ ਆਈਆਂ ਨੇ, ਜਿੱਥੇ punjab roadways ਤੇ ਬਲੈਰੋ ਗੱਡੀ ਦੀ ਜਿਹੜੀ ਭਿਆਨਕ ਟੱਕਰ ਹੋਈ ਹੈ। ਹੋਰ ਕੀ ਕੁਝ ਕਹਿਣਾ ਹੈ ਡਰਾਈਵਰ ਦਾ, ਤੁਹਾਨੂੰ ਉਹ ਵੀ ਇੱਕ ਵਾਰੀ ਸੁਣਾ ਦਿੰਦੇ ਹਾਂ।
ਬਾਈ ਜੀ, ਕੀ ਨਾਮ ਹੈ?
ਕੇਵਲ ਸਿੰਘ।
ਕਿਹੜੇ ਡਿਪੂ ਵਿੱਚ ਕੰਮ ਕਰਦੇ ਹੋ?
ਸ਼੍ਰੀ mukatsar sahib.
ਤੇ ਅੱਜ ਜਿਹੜਾ ਹਾਦਸਾ ਹੋਇਆ ਉਹਦੇ ਬਾਰੇ ਕੀ ਦੱਸਣਾ ਚਾਹੁੰਦੇ ਹੋ?
ਇਹ ਹਾਦਸਾ ਜੀ ਕੋਟਕਪੂਰੇ ਤੋਂ ਚੱਲ ਕੇ ਆ ਰਹੇ ਸੀ 8 ਵਜੇ, 8:04 ਤੇ 8:45 ਕਿਤੇ ਇੱਥੇ ਪਹੁੰਚੇ। ਇਹਨੂੰ ਫਿਰ ਇਹਦੀ ਅੱਖ ਉੱਖ ਲੱਗ ਗਈ ਪਿਕਅਪ ਵਾਲੇ ਦੀ, ਤੇ ਇਹ ਤੋਂ ਗੱਡੀ ਰੁਕੀ ਨਹੀਂ। ਗੱਡੀ ਮੈਂ ਤਾਂ ਰੋਕ ਲਈ ਸੀ ਗੱਡੀ, ਤੇ ਖੜੀ ਤੇ ਲੈ ਕੇ ਠੋਕੀ ਦੂਜੀ ਸਾਈਡ, ਰੌਂਗ ਸਾਈਡ।
ਸਵਾਰੀਆਂ ਦੀ ਬਚਾਅ ਹੋਇਆ?
ਸਵਾਰੀਆਂ ਦਾ ਬਚਾਅ ਹੈ।